ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਘਰੋਂ ਤੁਰਦੇ ਹਾਂ ਜੀ, ਗੋਭੀ ਲੱਗ ਲਈ, ਸਭ ਕੁਝ ਹੋ ਗਿਆ। ਮਾਲਕ ਦੀ ਮਿਹਰ ਨਾਲ ਘਰੋਂ ਤੁਰ ਪਏ ਜੀ। ਗੱਡੀ ਦੇ ਵਿੱਚ ਹੁਣ ਮੈਨੂੰ ਵੀ ਲੱਦਣਾ ਪੈਂਦਾ, ਇਕੱਲੀ ਗੋਭੀ ਨਹੀਂ ਲੱਦਣੀ ਪੈਂਦੀ। ਆਹੋ, ਮੈਂ ਮੈਨੂੰ ਵੀ ਲੱਦਣਾ ਪੈਂਦਾ।
ਮੈਂ ਹੁਣ ਜਾ ਕੇ ਦੇਖਦੇ ਆ
ਉੱਥੇ ਜਾ ਕੇ ਦੇਖਦੇ ਆ ਸੈਟਅਪ ਲਾ ਕੇ ਕੀ ਮਾਹੌਲ ਬਣਦਾ ਜੀ।
ਅੱਜ ਕੀ ਮਾਹੌਲ ਬਣਦਾ।
ਲਓ ਜੀ, ਰਵਾਨਾ ਹੋ ਚੱਲੇ। ਚੱਲਣ ਗਿਆ, ਥੋੜ੍ਹਾ ਸਾਇਰ ਜਾਣਾ ਪੈਂਦਾ ਹੁਣ, ਗੁਰਪੁਰਬ ਦੇ ਦਿਨ ਨੇ। ਚਲੋ ਐਂ ਹੁੰਦਾ ਜਿੰਨੀ ਬੰਦਾ ਹਿੰਮਤ ਕਰ ਲੂ ਉਨਾ ਫਾਇਦਾ, ਫਿਰ ਗਾਹਾਂ ਦੀ ਗਾਹਾਂ ਫਰਕ ਪੈ ਜਾਣਾ ਵਾ। ਵਧੀਆ ਜਾਣ ਦੀ ਲੋਟ ਆ। ਚਲੋ ਜਿੰਨਾ ਮਹਾਰਾਜ ਨੇ ਦੇਣਾ, ਜਿਹੜਾ ਆਪਣੇ ਕਰਮਾਂ 'ਚ ਆ, ਕਿਤੇ ਨਹੀਂ ਜਾਂਦਾ ਹੈਗਾ।
ਆ ਰਹੇ ਆ ਜੀ, ਆ ਜਾਓ।
ਜੋ ਪਰਮਾਤਮਾ ਨੇ, ਅਕਾਲ ਪੁਰਖ ਨੇ ਦੇਣਾ, ਉਹ ਵੱਟ ਤੇ ਪਿਆ।
ਅਸੀਂ ਆ ਗਏ ਆਪਣੇ ਟਿਕਾਣੇ ਤੇ, ਪਹੁੰਚਣ ਵਾਲੇ ਆ, ਪਹੁੰਚ ਗਏ ਜੀ, ਆ ਗਏ ਟਿਕਾਣੇ ਤੇ।
ਲੈ ਵੀ ਪਹੁੰਚ ਗਏ।
ਯੋ ਯੋ ਮਿੱਤਰਾਂ ਦਾ ਟਿਕਾਣਾ ਟਿਕਾਣਾ।
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਮਾਲਕਾ ਮਿਹਰ ਕਰੀ, ਤੰਦਰੁਸਤੀਆਂ ਬਖਸ਼ੀ।
ਚੱਕ ਦੀ ਕੰਮ ਨੂੰ ਅੱਜ
ਹਾਂ ਹਾਂ, ਚੱਕੂਗਾ ਰੱਬ ਪੂਰਾ। ਆਏ ਸਾਡੀ
ਅੱਜ ਕੰਮ ਦੇਖਦੇ ਹਾਂ ਕੀ ਬਣਦਾ ਫਿਰ।
ਹਾਂ ਗੋਭੀ ਹੈ।
ਕਿਉਂ
ਸਤਿ ਸ੍ਰੀ ਆ ਗਏ ਜੀ, ਪਹੁੰਚ ਗਏ। ਗੱਡੀ ਕਰਨ ਲੱਗਿਆ ਬੈਕ ਤੇ ਧੂਪ ਬੱਤੀ ਕਰਤੀ, ਗੋਭੀ ਰੱਖ ਲਈ ਜੀ। ਪਹੁੰਚ ਗਏ ਟਿਕਾਣੇ ਤੇ, ਗੋਭੀ ਰੱਖਤੀ। ਗੱਡੀ ਹੁਣ ਸੈੱਟ ਕਰਕੇ ਬੈਕ ਕਰਕੇ ਲਾਉਨੇ ਆ ਮਾਲਕ ਦੀ ਮਿਹਰ ਨਾਲ। ਜਮਾ ਟਿਕਾਣਾ ਵਧੀਆ ਜੀ, ਪੂਰਾ ਵਧੀਆ ਵਧੀਆ ਸੇਲ ਹੋ ਜਾਂਦੀ ਹੈ, ਵਧੀਆ ਕੰਮ ਚੱਲਦਾ। ਖੋਲਤੀ ਜੀ ਗੋਭੀ ਸਾਡੀ ਲੱਦੀ ਹੋਈ ਹੈ, ਟਿਕਾਣੇ ਤੇ ਆ ਗਏ। ਬਸ ਬਾਓ। ਹਾਂ, ਫੁੱਲ ਕਲੈਵਰ, ਇਹ ਆ ਕਲੈਵਰ ਕੀ ਹੈ? ਕੌਲੀਫ ਕੌਲੀਫਲਾਵਰ ਹਾਂ, ਕਾ ਕੌਲੀਫਲਾਵਰ। ਮੈਂ ਕਲੈਵਰ ਕਹਿੰਦਾ ਕੌਲੀਫਲਾਵਰ ਜੀ। ਸਾਡਾ ਲੰਬੜ ਪੀ ਰਿਹਾ ਚਾਹ, ਚਾਹ ਪੀਣ ਲੱਗਦੇ ਆ ਜੀ।
ਲੱਗੀ ਆ ਚਾਹ, ਚਾਹ ਚੂਹ ਪੀ ਕੇ ਫਿਰ ਬਹਿੰਦੇ ਆ।
ਹਾਂ, ਚਾਹ ਦਾ ਆਇਆ ਫਿਰ ਬੰਦਾ ਗਾਹਕ ਫਿਰ ਬੰਦਾ ਟਾਈਮ ਘੱਟ ਲੱਗਦਾ। ਹਾਂਜੀ,
ਕਹਿੰਦਾ ਨਾਲ ਨਮਕੀਨ ਲਿਆਓ
ਮੈਂ ਤੈਨੂੰ ਕੱਲ ਕਿਹਾ ਤਾਂ ਸੀਗਾ, ਤੂੰ ਜ਼ਿਆਦਾ ਇੱਕ ਤਾਂ ਬੀਜੀ ਵੱਧਦਾ ਥੋੜੇ ਜਿਹੇ, ਬੀਜੀ ਕਰਕੇ ਹੋ ਜਾਂਦਾ।
ਹਨਾ। ਚੱਲ ਕੋਈ ਨਹੀਂ, ਕੋਈ ਨਹੀਂ, ਲਿਆਵਾਂਗੇ।
ਕੋਈ ਗੱਡੀਆਂ ਪੱਛਦੇ ਹਾਂ, ਸੋਮਵਾਰ ਦਾ ਦਿਨ ਹੈ, ਇਕੱਤੀ ਦਸੰਬਰ ਨੂੰ ਛੱਡਿਆ।
ਅੱਜ ਸੋਮਵਾਰ ਆ ਨਾ।
ਯਾ ਯੋ ਯੋ ਯੋ, ਚੱਕ ਦਿਓ ਫਟੇ, ਬਾਹਰ ਲਿਜਾਣਾ ਚਾਹੀਦਾ ਕੰਮ
ਉਹ ਨਹੀਂ, ਕਈ ਵਾਰ ਕਈ ਵਾਰ ਭੁਲੇਖਾ ਪੈ ਜਾਂਦਾ ਹੈ।
ਹੈ। ਨਹੀਂ ਤੂੰ ਫਿਰ ਐ ਕਰ,
ਨਹੀਂ, ਹਿਸਾਬ ਕਿਤਾਬ ਦਾ ਆਈ ਗਿਆ ਨਾ।
ਹਿਸਾਬ ਹਿਸਾਬ ਕਿਤਾਬ ਉਹਦਾ ਫੇਰ ਪਤਾ ਲੱਗਣਾ।
ਜਿਵੇਂ ਆਪਾਂ ਨੂੰ ਵੀਰੇ, ਆਪਾਂ ਨੂੰ ਇਹ ਪਤਾ ਵੀ ਆਹ ਫੁੱਲ ਕਿਲੋ ਆ, ਆਹ ਅੱਧਾ ਕਿਲੋ ਆ ਯਾਰ। ਕਿਉਂ ਨਹੀਂ ਪਤਾ ਹੁੰਦਾ
ਮੈਨੂੰ ਮੈਂ ਮੈਂ ਮੰਨਦਾ ਹੀ ਨਹੀਂ ਵੀ ਇਹ ਤੈਨੂੰ ਪਤਾ ਲੱਗ ਗਿਆ ਹੋਣਾ
ਕਿਵੇਂ?
ਵੀ ਆਹ ਫੁੱਲ ਇੰਨੇ ਦਾ, ਆਹ ਫੁੱਲ ਇੰਨੇ ਦਾ।
ਜਿਵੇਂ ਇੱਕ ਮਿੰਟ ਰੁਕ ਜਾ, ਦੱਸਦਾ ਦੇਖੀ ਕੀ।
ਜਾਂ ਤਾਂ ਮੈਨੂੰ ਪਾ ਕੇ ਦਿਖਾ ਵੀ ਆਹ ਫੁੱਲ ਇੰਨੇ ਦਾ, ਵੀ ਡੇਢ ਕਿਲੋ ਜਾਂ ਦੋ ਕਿਲੋ ਕਿੰਨਾ ਵੀ ਹੁੰਦਾ, ਡੇਢ ਕਿਲੋ ਪਾ ਕੇ ਦਿਖਾ ਦੇ ਚੱਲ।
ਹਾਂ ਨਹੀਂ ਨਹੀਂ, ਉਹ ਰੁਕ ਜਾ, ਇੱਕ ਤਾਂ ਫੁੱਲ ਪਿਆ।
ਆਹੋ, ਪੂਰੀ ਡੇਢ ਕਿਲੋ ਹੀ ਕਰਕੇ ਦਿਖਾ ਦੇ ਤੂੰ।
ਨਹੀਂ, ਉਹ ਦੇਖੀ, ਉਹ ਨਹੀਂ ਬਾਤ ਗੱਲ ਆਹ ਦੇਖੀ ਹੁਣ ਤੇਰੇ ਤੇਰੇ ਹਿਸਾਬ ਨਾਲ ਕਿੰਨਾ ਹੋਊ ਇਹ?
ਹਾਂ, ਇਹ ਇਹ ਤਾਂ ਕਿਲੋ ਤੋਂ ਉੱਤੇ ਹੋਊ।
ਇਹ ਜੋਖਿਆ ਹੈ
ਇਹ ਤਾਂ ਮੇਰਾ ਇਹ ਇਹ ਤਾਂ ਇਹਦਾ ਤਾਂ ਇਹ ਤਾਂ ਮੈਨੂੰ ਪਤਾ ਯਾਰ, ਇੰਨਾ ਕੁ ਦਾ ਹਿਸਾਬ ਆਪਾਂ ਨੂੰ ਆ ਗਿਆ, ਕਿਲੋ ਤੋਂ ਉੱਤੇ ਆ ਇਹ।
ਕਿੰਨਾ ਕਿੰਨਾ ਹੋਊ? ਓ ਜਾ ਓ ਜਾ,
ਦੇਖ ਲਈ,
ਕਿਲੋ ਦੋ ਦੇ ਲਵੇ ਆ ਇਹ,
ਦੋ ਦੇ ਲਵੇ ਵੀ ਨਹੀਂ ਇਹਨੇ ਜਾਣਾ, ਕਿਲੋ ਤੋਂ ਉੱਤੇ ਹੋਊ ਮਾੜਾ ਮੋਟਾ, ਕਿਲੋ ਤੋਂ ਮਾੜਾ ਮੋਟਾ ਉੱਤੇ ਹੋਊ।
ਦੋ ਦੇ ਵੀ ਲਵੇ ਦਵੇ ਹੋਊ ਇਹ। ਉਹ ਤੂੰ ਦੇਖ ਲਈ, ਚੱਕ ਕਿੰਨਾ ਆ ਗਿਆ?
ਕਿੰਨਾ?
ਡੇਢ ਆ ਗਿਆ।
ਡੇਢ। ਫਿਰ ਉਹੀ ਫਿਰ ਕਿਲੋ ਤੋਂ ਮਾੜਾ ਮੋਟਾ ਉੱਤੇ ਡੇਢ ਹੋ ਗਿਆ।
ਕਿਉਂ ਫੇਰ
ਤੂੰ ਕਹ ਦੋ ਦੇ ਲਵੇ ਜਾਊ, ਦੋ ਦੇ ਲਵੇ ਨਹੀਂ ਗਿਆ, ਫਿਰ ਡੇਢ ਹੋਇਆ ਕਮਲ।
ਉਹ ਦੋ ਲਵੇ ਹੀ ਹੋ ਗਿਆ ਫਿਰ ਇਹ
ਤੂੰ ਡੇਢ ਹੀ ਕਰਕੇ ਦਿਖਾ ਦੇ ਮੈਨੂੰ ਪੂਰੀ, ਲੈ ਡੇਢ ਗੋਭੀ ਕਰਕੇ ਦਿਖਾ।
ਕਿਵੇਂ?
ਆ ਇੱਕ ਫੁੱਲ ਨਹੀਂ ਪਾਉਣਾ।
ਵੀ ਆਹੋ ਦੋ ਫੁੱਲ ਚ ਦੋ ਫੁੱਲ।
ਹਾਂ, ਫੁੱਲ ਦੋ ਹੋਣ, ਡੇਢ ਕਿਲੋ ਬਣੇ ਗੋਭੀ, ਫੇਰ ਹੀ ਪਤਾ ਲੱਗੂ ਆਪਾਂ ਨੂੰ ਵੀ ਹਿਸਾਬ ਆਇਆ ਕਿ ਨਹੀਂ ਆਇਆ।
ਹਾਂ, ਜਿਵੇਂ ਇੱਕ ਆਹ ਹੋ ਗਿਆ ਨਾ,
ਹਾਂ, ਜਿਹੜਾ ਮਰਜ਼ੀ ਚੱਕ ਲਾ, ਡੇਢ ਕਰਕੇ ਦਿਖਾ ਵੀ ਡੇਢ ਕਿਲੋ ਤੇਰੇ ਤੋਂ ਬਣਦੀ ਆ। ਤੈਨੂੰ ਫੁੱਲਾਂ ਦਾ ਹਿਸਾਬ ਕਿਤਾਬ ਆਪਾਂ ਨੂੰ ਆਇਆ ਵਾ ਵੀ ਆਹ ਡੇਢ ਕਿਲੋ ਗੋਭੀ ਹੋ ਗਈ, ਵੀ ਆਹ ਫੁੱਲ ਆਪਾਂ ਚੱਕ ਕੇ ਫੁੱਲ ਐ ਪਾ ਸਕਦੇ ਆ ਵੀ ਇੰਨੀ ਕੁ ਹੋ ਜੂ।
ਜਾਂ ਤਾਂ ਯਾਰ ਆਹ ਹੋਊ
ਉਹ ਉਹਦਾ ਨਹੀਂ ਹੁੰਦਾ, ਹੱਥਾਂ ਨਾਲ ਤੋਲ ਕੇ ਤੈਨੂੰ ਇੰਨਾ ਕੁ ਹਿਸਾਬ ਤਾਂ ਹੁਣ ਹੋਣਾ ਹੀ ਚਾਹੀਦਾ ਆਪਾਂ ਨੂੰ। ਸਾਰੀ ਦਿਹਾੜੀ ਮੱਥਾ ਵੀ ਮਾਰਦੇ ਆ ਯਾਰ, ਲਵੇ ਦਵੇ ਨਹੀਂ ਉਹ ਫਿਰ ਪੂਰਾ ਹੋਵੇ ਨਾ ਐ ਵੀ ਇੱਕ ਪੰਜਾਹ ਬਣਦਾ।
ਲਵੇ ਤਾਂ ਮੇਰਾ ਕਹਿੰਦਾ ਹੋਊਗਾ।
ਦੇਖਦੇ ਆ ਗਾਇਜ਼,
ਉਹ ਨਹੀਂ ਐ
ਨਹੀਂ ਗਾਇਜ਼ ਉਹਨਾਂ ਨੂੰ ਵੀ ਪਤਾ ਲੱਗਣਾ ਚਾਹੀਦਾ
ਚੱਕ ਬਾਈ, ਬਸ ਇੰਨਾ ਕੀ ਫਰਕ ਆ।
ਕਿ ਕਿੰਨਾ ਕੁ
ਇਹ ਸਹੀ ਹੁਣ ਇੰਨਾ ਹੁੰਦਾ ਹੀ ਆ ਯਾਰ। ਕਹਿੰਦਾ ਐ ਕਿਵੇਂ ਸਹੀ ਹੋ ਜੂ? ਬਿਲਕੁਲ ਯਾਰ,
ਬਈ। ਲਓ ਬਈ, ਇੱਕ ਇਧਰੋਂ ਕਰੀ ਮੜਾ।
ਪੰਦਰਾਂ ਪੰਤਾਲੀ ਆਇਆ ਬਾਈ ਪੂਰਾ ਫੁੱਲ ਸਹੀ।
ਓ ਵਾਹ ਬਈ ਵਾਹ, ਇੰਨਾ ਕੁ ਤਾਂ ਹਿਸਾਬ ਆ ਗਿਆ ਕਮਲ ਹੈ।
ਕਿਉਂ ਇੰਨਾ ਤਾਂ ਹੁੰਦਾ ਹੀ ਆ। ਕਿਉਂ ਲੈ ਹੁਣ ਫਿਰ
ਨਹੀਂ ਮੰਨ ਗਿਆ ਮੈਂ, ਨਹੀਂ ਮੰਨ ਗਿਆ ਕਮਲ, ਮੰਨ ਗਿਆ ਮੈਂ, ਮੰਨਦਾ ਵੀਰੇ, ਮੈਂ ਮੰਨਦਾ, ਹਾਂ ਮੈਂ ਮੰਨ ਗਿਆ ਵੀਰੇ, ਮੈਂ ਮੰਨ ਗਿਆ।
ਨਹੀਂ, ਨਾ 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 ਨਾ, ਇਹੀ ਬਾਈ ਨੂੰ ਪਾਏ ਪਾਈ ਚਾਹੀਦੀ ਹੈ।
ਮੰਨਦੇ ਆ ਜੀ, ਮੰਨਦੇ ਆ, ਤੁਹਾਨੂੰ ਹਿਸਾਬ ਆ ਗਿਆ। ਹੁਣ ਇੰਨਾ ਕੁ ਤਾਂ ਹੁੰਦਾ ਹੀ ਆ ਨਾ, ਬੰਦਾ ਮੱਥਾ ਮਾਰਦਾ ਸਾਰੀ ਦਿਹਾੜੀ ਹਨਾ, ਇੰਨਾ ਕੁ ਹਿਸਾਬ ਕਿਤਾਬ ਤਾਂ ਆਈ ਜਾਂਦਾ।
ਓਏ ਇੰਨਾ ਦਾ ਆਈ ਜਾਂਦਾ ਕਹਿੰਦਾ ਆਪਣੇ ਆਪ ਹੀ ਹਿਸਾਬ। ਹੁਣ ਆਹ ਆਪਾਂ ਨੂੰ ਪਤਾ ਵੀ ਇੰਨਾ ਹੋ ਗਿਆ।
ਗਾਹਕ ਆ ਗਿਆ, ਤੂੰ ਗਾਹਕ ਨੂੰ ਪਾਓ।
ਹਫਤਾ ਆਪਾਂ ਵੇਚ ਲਈ, ਹੋਰ ਹਿਸਾਬ ਆ ਜੂ ਵੀ ਕਿੰਨੀ ਕੁ ਪੈਂਦੀ ਹੈ ਯਾਰ, ਹੁਣ ਨਹੀਂ ਪਤਾ ਲੱਗ।
ਫੇਰ ਤਾਂ ਆਪਾਂ ਫੁੱਲ, ਫੇਰ ਤਾਂ ਫੁੱਲ ਚੱਕ ਹੀ ਪਾ ਦਿਆ ਕਰਨਾ ਆਪਾਂ ਵੀ ਆਹ ਇੰਨਾ ਇੰਨਾ, ਫੇਰ ਤਾਂ ਹਾਂ ਵਾਧੂ ਵਾਧੂ ਵਾਧੂ।
ਹਾਂ, ਹਫਤਾ ਕੀ ਵਾਧੂ ਆ ਆਪਾਂ ਨੂੰ।
ਬੜੀ ਮਿਹਰ ਹੋਈ ਸਾਨੂੰ, ਇੰਨਾ ਕੁ ਹਿਸਾਬ ਤਾਂ ਆਇਆ ਗਾਇਜ਼ ਵੀ ਅਸੀਂ ਹੁਣ ਆਰਾਮ ਨਾਲ ਚੱਕ ਕੇ ਵੀ ਆਹ ਇੰਨਾ ਆ ਇੰਨਾ।
ਜਾਈ ਚ ਪੀ ਦੇ ਜਾਂਦੇ
ਨਹੀਂ ਨਹੀਂ, ਗਾਇਜ਼ ਹੋਣਾ ਨੂੰ ਵੀ ਸਾਰਾ ਕੁਝ ਪਤਾ ਹੋਣਾ ਚਾਹੀਦਾ ਵੀ ਆ ਇੰਨਾ ਇੰਨਾ ਇਹ ਚੀਜ਼।
ਸੌ ਦੋ ਕਿਲੋ।
ਇਹਨੂੰ ਕਿਰਪਾਨ ਕਹਿੰਦੇ ਆ, ਇਹ ਗੋਭੀ ਏ, ਗੋਭੀ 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 ਗੋਭੀ।
ਹਾਂ ਫਿਰ ਬਸ ਫਿਰ, ਹਾਂ ਨਹੀਂ ਕੋਈ ਗੱਲ ਕੋਈ ਗੱਲ ਨਹੀਂ। ਕਿਵੇਂ ਸੱਪ ਕੇ ਬੱਚੇ
ਪੂਰਾ ਜਾਮ ਲੱਗਿਆ ਹੋਇਆ ਜਮਾ ਐਨ। ਅਸੀਂ ਲਾ ਦਈਏ ਜਾਮ ਸੜਕਾਂ ਤੇ, ਹੈ ਕੰਮ ਉਹ ਆ, ਸੜਕਾਂ ਤੇ ਲਾ ਦਈਏ ਜਾਮ।
ਦੇਖੀ ਕਹਿੰਦੇ ਉਹ ਗਿਆ, ਉਹ ਮੈਂ ਕਹਿੰਦਾ ਫ੍ਰੀ ਚ ਹੀ ਮੰਗਦਾ ਉਹ ਹੈ।
ਆਹੋ ਬਸ ਇਹੋ ਜਿਹੇ ਬੰਦੇ ਵੀ ਹੁੰਦੇ ਆ ਨਾ।
ਉਹ ਚੱਲ ਤੇ ਅਸੀਂ ਜਾ ਵੜਦੇ ਆਂ ਫਿਰ।
ਦਸ ਹਜ਼ਾਰ ਗੋਭੀ ਵੀ ਚੱਕ, ਸਾਨੂੰ ਵੀ ਰੱਖ, ਜਮਾਂ ਫ੍ਰੀ ਦੀ ਚੱਲ,
ਨਹੀਂ ਨਾਲ ਗੋਭੀ ਵੀ ਚੱਕ ਲਾ। ਹੈਂ। ਹਾਂ ਹਾਂ ਤੂੰ ਗੋਦ ਲੈ ਹੈ। ਆਹੋ ਵੀ ਆਵੇ ਨਾ ਤੂੰ ਆਪਣਾ ਬਈ
ਗੋਦ ਲੈ ਲਿਆ ਸਾਨੂੰ। ਦਸ ਹਜ਼ਾਰ ਬੰਦਾ ਐਵੇਂ ਮੁੱਛਾਂ ਚਾੜੀਆਂ ਨੇ ਤਾਂ ਸੌ ਰੁਪਇਆ ਤੂੰ ਕੱਢ ਨਹੀਂ ਸਕਦਾ, ਮੁੱਛਾਂ ਚਾੜੀ ਫਿਰਦਾ।
ਆ ਬਿਨਾਂ ਗੱਲੋਂ ਗੱਲ
ਦੱਸ ਦੁਨੀਆਦਾਰੀ ਆ, ਬਾਹਲੇ ਟਾਈਪ ਦੇ ਲੋਕ ਮਿਲਣੇ ਆ।
ਦੁਨੀਆ ਹੁਣ
ਸਾਡਾ ਹੀ ਕਹਿੰਦੇ ਕੰਮ ਨਿਬੜ ਗਿਆ, ਹੁਣ ਤੁਰਨ ਲੱਗਦੇ ਆ ਜੀ। ਸਾਰੇ ਭੈਣ ਭਰਾ ਨਾਲ ਜੁੜੇ ਰਹੋ। ਸਕੈਨਰ ਵੀ ਕੋਲੇ ਰੱਖਣਾ ਪੈਂਦਾ, ਸਕੈਨਰ ਵੀ ਕੋਲੇ ਹੁੰਦਾ ਜੀ ਸਾਡੇ। ਜਿਹੜਾ ਭੈਣ ਭਰਾ ਕੋਈ ਸਕੈਨ ਵਾਲਾ ਹੁੰਦਾ, ਸਕੈਨਰ ਕਰਾ ਲਈਦਾ। ਆਹ ਤਿੰਨ ਫੁੱਲ ਬਚ ਗਏ ਸਾਡੇ ਕੋਲੇ, ਤਿੰਨ ਫੁੱਲ ਚਲੋ ਘਰੇ ਕੰਮ ਆ ਜਾਂਦੇ ਹੁੰਦੇ ਆ ਸਾਡੇ।
ਟਾਈਮ ਹੋ ਗਿਆ ਯਾਰ।
ਹਾਂ ਟਾਈਮ ਹੋ ਗਿਆ ਜੀ, ਬਾਕੀ ਨਹੀਂ ਬੈਗੀ ਜਾਣੇ ਸੀਗੇ। ਸਾਢੇ ਚਾਰ ਵਜੇ ਤੱਕ ਅਸੀਂ ਬਹਿਣੇ ਹੁੰਦੇ ਆ ਜੀ, ਸਾਢੇ ਚਾਰ ਵਜੇ ਤੋਂ ਬਾਅਦ ਚਲੇ ਜਾਂਦੇ ਆ ਜੀ। ਸਾਢੇ ਚਾਰ ਵਜੇ ਤੱਕ ਹੀ ਬਹਿਣੇ ਹੁੰਦੇ ਆ ਅਸੀਂ। ਸਾਢੇ ਚਾਰ ਵਜੇ ਤੋਂ ਬਾਅਦ ਆਪਾਂ ਆਪਦੀ ਦੁਕਾਨਦਾਰੀ ਚੱਕ ਲਈਦੀ ਹੈ, ਵਧਾ ਦਈਦੀ ਆ, ਹਨਾ।
ਹੂੰ
ਸਿੱਖਣਾ ਪਊ ਇਹ ਵੀ ਕੰਮ ਵੀ ਵਧਾ ਦਈਦੀ ਆ।
ਇਹ ਵੀ ਦੇਖਣਾ ਪੈਣਾ ਹੁਣ। ਹੈਗੇ ਵੀਰੇ ਫੁੱਲ ਤਾਂ ਉਹ ਲਿਫਾਫੇ ਨਹੀਂ ਹੈਗੇ, ਫੁੱਲ ਆ ਗਏ ਵਾਧੂ।
ਹੈਗੇ ਆ ਵੀਰੇ ਫੁੱਲ ਤਾਂ ਹੈਗੇ।
ਕੋਈ ਨਾ, ਉਹੀ ਦੇ ਦਾਂਗੇ।
ਆਇਆ ਵੀਰੇ ਯਾਰ, ਕੋਈ ਨਹੀਂ ਵੀਰੇ, ਆਇਓ ਯਾਰ ਫੁੱਲ ਦਾ
ਹਾਏ ਹਾਏ, ਨਹੀਂ ਠੀਕ ਆ ਵੀਰੇ, ਠੀਕ ਆ।
ਦਿੱਕਤ ਆ।
ਮਿਹਨਤ ਆਉਂਦੀ ਆ ਵੀਰੇ ਬਸ।
ਕੰਮ ਕੁੰਮ ਦੇਖਣਾ
ਜਾ ਕੇ ਪਸ਼ੂਆਂ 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 ਦਾ ਜਿਹਨੇ ਕਰਨਾ
ਯਾਰ, ਪਿਛਲਾ ਕੰਮ ਆ ਉਹਦਾ ਔਖਾ ਹੁੰਦਾ ਯਾਰ ਜਾ ਕੇ ਪਸ਼ੂਆਂ ਪਸ਼ੂਆਂ ਦਾ
ਪਸ਼ੂਆਂ ਦਾ ਹੋ ਜਾਂਦਾ।
ਬਾ ਪਸ਼ੂਆਂ ਦਾ ਕੰਮ ਹੁੰਦਾ ਆ।
ਉਹੀ ਤਾਂ ਗੱਲ ਆ ਯਾਰ,
ਸਾਡੀ ਦੁਕਾਨਦਾਰੀ ਹੁਣ ਇਹ ਜੀ ਚੱਲੇ ਜੀ ਰੱਬ ਦੀ ਕਿਰਪਾ ਨਾਲ।
ਹੁਣ ਪਸ਼ੂਆਂ ਦਾ ਉਹ ਟਾਈਮ ਦੇ ਆ ਲੈ ਵੀਰੇ ਵਧੀਆ ਕਹਿੰਦਾ ਮੈਂ ਲਾ
ਬਹੁਤ ਵਧੀਆ ਲੱਗ ਗਿਆ ਲਵੇ ਸਾਰਾ ਕੰਮ। ਰੋਡ ਬਹੁਤ ਵਗਦਾ ਇਹ ਤੇ ਰਾਏਕੋਟ ਹੁੰਦੇ ਆ ਅਸੀਂ। ਬਹੁਤ ਵਧੀਆ ਹੋ ਗਿਆ ਜੀ। ਸਾਰੇ ਭੈਣ ਭਰਾ ਨਾਲ ਦੀ ਨਾਲ ਜੁੜੇ ਰਹੋ। ਬਹੁਤ ਬਹੁਤ ਧੰਨਵਾਦ ਆ ਸਾਰਿਆਂ ਦਾ।
ਹੂੰ।
ਹਾਂਜੀ ਹਾਂਜੀ।
ਗੁੱਗਲੀ ਮੁਗਲੀ ਕਾਟੋ ਕਿਉਂ ਹਥਿਆਰ ਵੀ ਬਣ ਜਾਂਦੇ ਆ।
ਟੀਪੂ ਸੁਲਤਾਨ ਹੁਣੇ।
ਹਾਂ, ਇਹ ਸਿਰ ਸੁਰ ਕੁੱਟਣਾ ਪੈ ਜੇ ਕਿਸੇ ਦਾ।
ਹਾਂ, ਦੋ ਆਹ, ਤੀਜਾ ਚੌਥਾ ਤਾਂ
ਆਹ ਦੇ ਕੱਢ ਲਾ ਚੌਥੇ ਨੂੰ, ਵਿੱਚ ਹੀ ਵਸਿਆ ਹੋਇਆ ਹਲੇ।
ਲਿਖਿਆ ਹੀ ਨਹੀਂ ਯਾਰ।
ਆਏ ਹਾਏ। ਚਲੋ ਜੀ, ਅਸੀਂ ਰੱਬ ਦੀ ਮਿਹਰ ਨਾਲ ਵਧੀਆ। ਚਲੋ ਜਾਣਾ ਪੈਂਦਾ ਜੀ, ਕੰਮ ਹੁੰਦੇ ਆ ਨਾ, ਜਾ ਕੇ ਪਸ਼ੂਆਂ ਦਾ ਕੰਮ ਵੀ ਕਰਨਾ ਹੁੰਦਾ ਜੀ, ਤੇ ਸਾਰਾ ਕੰਮ ਵਧੀਆ ਹੋ ਗਿਆ ਰੱਬ ਦੀ ਕਿਰਪਾ ਨਾਲ। ਬਹੁਤ ਲੋਟ ਆ। ਖੁਸ਼ ਐ, ਖੁਸ਼ ਐ।
ਬਾਗੋ ਬਾਗ।
ਬਾਗੋ ਬਾਗ। ਚਾਹ ਪਾਣੀ ਵਾਲੇ ਲਿਫਾਫੇ ਚੱਕ ਲਏ ਆ ਯਾਰ, ਹੁਣੀ ਚੱਲੇ ਘਰ ਨੂੰ, ਘਰ ਨੂੰ, ਘਰ ਨੂੰ। ਬਹੁਤ ਰੱਬ ਦੀ ਮਿਹਰ ਨਾਲ ਬਹੁਤ ਵਧੀਆ ਸਾਰਾ ਕੰਮ ਹੋ ਗਿਆ ਜੀ। ਚਲੋ ਮੇਰਾ ਵੀ ਟਾਈਮ ਪਾਸ ਵਧੀਆ ਜੀ ਲੱਗਿਆ ਰਹਿੰਦਾ ਨਾ ਬਾਹਰ ਬਹਿਣਾ। ਘਰੇ ਤੁਹਾਨੂੰ ਪਤਾ ਹੀ ਹੈ, ਚਾਰ ਸਾਲ ਹੋ ਗਏ ਬੈਠੇ ਨੂੰ, ਬਾਹਰ ਟਾਈਮ ਵਧੀਆ ਲੰਘ ਜਾਂਦਾ ਜੀ। ਸਾਰੇ ਭੈਣ ਭਰਾ ਵੱਧ ਤੋਂ ਵੱਧ ਸਪੋਰਟ ਕਰੋ ਆਪਦੇ ਭਰਾਵਾਂ ਨੂੰ, ਸਾਰੇ ਵੱਧ ਤੋਂ ਵੱਧ ਸਪੋਰਟ ਕਰੋ। ਹੁਣ ਅਸੀਂ ਹੁਣ ਮੈਨੂੰ ਚੱਕ ਕੇ ਗੱਡੀ ਦੇ ਵਿੱਚ ਵੀ ਬਿਠਾਉਣਗੇ ਭਰਾ, ਬਿਠਾਉਣਾ ਹੀ ਪੈਂਦਾ ਜੀ, ਮੇਰੇ ਤੋਂ ਤੁਰ ਤਾਂ ਹੁੰਦਾ ਨਹੀਂ ਹਲੇ। ਚਲੋ ਬਾਹਰ ਜੀ ਲੱਗ ਜਾਂਦਾ। ਲਓ ਜੀ, ਵੀਲ ਚੇਅਰ ਡੱਗੀ ਦੇ ਵਿੱਚ ਧਰਤੀ ਆ, ਮੈਂ ਵੀ ਗੱਡੀ ਦੇ ਵਿੱਚ ਬਹਿ ਗਿਆ। ਲਓ ਜੀ ਸਟੂਲ, ਵਾਹਿਗੁਰੂ। ਲਓ ਜੀ ਟਾਕੀ, ਵਾਹਿਗੁਰੂ। ਹੁਣ ਅਸੀਂ ਚੱਲੇ ਜੀ ਘਰ ਨੂੰ,
ਐ ਕਹਿੰਦਾ ਕੋਈ ਹੋਰ ਦੇ ਆਪਾਂ ਕੋਈ ਚੀਜ਼ ਭੁੱਲੇ ਕੁਛ
ਚੱਲੇ ਘਰ ਨੂੰ ਪੈ ਗਏ ਆ। ਨਾ ਨਾ, ਸਾਰਾ ਕੁਝ ਚੱਕ ਲਿਆ ਆਪਾਂ, ਭੁੱਲੇ ਹੀ ਨਹੀਂ ਕੁਛ, ਭੁੱਲਣਾ ਕਾਹਤੋਂ ਕੁਛ।
ਹੈ?
ਨਿਗਾਹ ਮਾਰ ਲੈ ਇੱਕ ਵਾਰੀ।
ਬਾਗ ਨਿਗਾਹ ਵੱਜੀ ਹੋਈ ਆ, ਹੋਰ ਤਾਂ ਕੀ ਹੋਊ।
ਬਹੁਤ ਵਧੀਆ ਰਿਸਪਾਂਸ, ਸਭ ਕੁਛ ਰੱਬ ਦੀ ਮਿਹਰ ਆ। ਸਾਰੇ ਭੈਣ ਭਰਾ ਵੱਧ ਤੋਂ ਵੱਧ ਸਪੋਰਟ ਕਰਿਓ, ਵੱਧ ਤੋਂ ਵੱਧ ਤੋਂ ਕੇ ਸਪੋਰਟ ਕਰੋ ਸਾਰੇ ਭੈਣ ਭਰਾ।
ਬਹੁਤ ਵਧੀਆ ਹੈ। ਵੱਧ ਤੋਂ ਵੱਧ ਬਈ ਸਪੋਰਟ ਕਰਿਓ ਹਨਾ ਗੱਲ ਤੇ ਇੱਕ ਕਰਿਓ ਸਬਸਕ੍ਰਾਈਬ, ਹਾਂ
ਹਾਂ, ਕਮੈਂਟ ਸਬਸਕ੍ਰਾਈਬ ਵੱਧ ਤੋਂ ਵੱਧ ਕਰੋ ਜੀ, ਜੁਆਇਨ ਵੱਧ ਤੋਂ ਵੱਧ ਕਰੋ ਸਾਰੇ ਭੈਣ ਭਰਾ, like comment share, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ, ਚਾੜ ਦਿਓ ਵਾਇਰਲ, ਵਾਇਰਲ ਹੋ ਜਾਵੇ ਬਲੌਗ, ਵਾਇਰਲ ਮਾਰੋ।
like like ਵੀ ਕਰੋ, ਕਮੈਂਟ ਵੀ ਕਰਨੇ ਆ ਤੇ ਉਹ ਸ਼ੇਅਰ ਬਲੌਗ ਨੂੰ। ਹੂੰ ਬਲੌਗ, ਹਾਂ।
ਰੱਬ ਦੀ ਮਿਹਰ ਨਾਲ ਤੁਹਾਡੇ ਨਾਲ ਹੀ ਆਈ ਸਾਰਾ ਕੁਝ। ਖਿੱਚੋ ਕੰਮ ਨੂੰ ਵੱਧ ਤੋਂ ਵੱਧ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ, ਵਧਾਓ ਕੰਮ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।